ਪੁਲਿਸ ਸਿਆਸੀ ਗੱਠਜੋੜ ਹੋ ਕੇ ਸਾਡੀਆਂ ਜ਼ਮੀਨਾਂ ਤੇ ਕਬਜ਼ਾ ਕਰਨ ਲੱਗੇ ਹੋਏ ਆ। ਪੁਲਿਸ ਸਿਆਸੀ ਗੱਠਜੋੜ ਵੱਲੋਂ ਸਾਡੇ ਕਿਸਾਨਾਂ ਉੱਤੇ ਗੱਡੀਆਂ ਗੋਲੀਆਂ ਵੀ ਭਰਾਈਆਂ ਗਈਆਂ, ਸਾਡੇ ਬਾਰਾਂ ਤੇਰਾਂ ਬੰਦੇ ਜਿਹੜੇ ਉਹ ਫੱਟੜ ਵੀ ਕੀਤੇ ਗਏ ਆ। ਸਾਡੀਆਂ ਜ਼ਮੀਨਾਂ ਤੇ ਹੋਰ ਚੜ੍ਹ ਕੇ ਆਊਗਾ, ਫੇਰ ਸਾਤੋਂ ਬਰਦਾਸ਼ਤ ਨਹੀਂ ਹੋਣਾ। ਚਾਹੇ ਸਾਡੇ ਜ਼ਮੀਨਾਂ ਪਿੱਛੇ ਸਿਰ ਲੱਗਦੇ ਆਏ ਆ, ਲਾਵਾਂਗੇ ਸਿਰ, ਦੇਵਾਂਗੇ ਕੁਰਬਾਨੀ। ਪੁਲਿਸ ਸਿਆਸੀ ਗੱਠਜੋੜ ਮੁਰਦਾਬਾਦ, ਕਿਸਾਨਾਂ ਮਜ਼ਦੂਰਾਂ ਸਾਡੀਆਂ ਮਾਂ ਭੈਣਾਂ ਦਾ ਏਕਾ ਜਿੰਦਾਬਾਦ, ਕਿਸਾਨਾਂ ਮਜ਼ਦੂਰਾਂ ਸਾਡੀਆਂ ਮਾਂ ਭੈਣਾਂ ਦਾ ਏਕਾ ਜਿੰਦਾਬਾਦ, ਜ਼ਮੀਨਾਂ ਤੇ ਜਬਰੀ ਕਬਜ਼ੇ ਨਹੀਂ ਹੋਣ ਦੇਵਾਂਗੇ, ਜ਼ਮੀਨਾਂ ਤੇ ਜਬਰੀ ਕਬਜ਼ੇ ਨਹੀਂ ਹੋਣ ਦੇਵਾਂਗੇ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ,
ਮੁਰਦਾਬਾਦ, ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ। ਜਿੰਦਾਬਾਦ, ਜਿੰਦਾਬਾਦ। ਜੋ ਭਰਾਵੋ ਵੱਟ ਆ ਉਹ ਢਾਈ ਜਾ ਰਹੀ ਆ, ਤੁਸੀਂ ਦੇਖ ਰਹੇ ਹੋ। ਤੇ ਇੱਧਰ ਪ੍ਰਧਾਨ ਜੀ ਨਾਲ ਕਰਦੇ ਆ ਗੱਲਬਾਤ। ਸਤਿ ਸ੍ਰੀ ਅਕਾਲ ਜੀ ਪ੍ਰਧਾਨ ਜੀ, ਕੀ ਮਸਲਾ ਇਹ?
ਅਸੀਂ ਮੈਂ ਗੁਲਾਬ ਸਿੰਘ ਜੌਂਦ, ਜੋ ਕਿ ਸਾਡੇ ਜੌਂਦ ਦੇ ਪਿੰਡ ਦੇ ਵਿੱਚ ਜ਼ਮੀਨਾਂ ਨੂੰ ਮਾਲਕੀ ਹੱਕਾਂ ਨੂੰ ਲੈ ਕੇ ਲਵਾਂ ਲਗਾਤਾਰ ਹੀ ਲੰਮੇ ਸਮੇਂ ਤੋਂ ਸਾਡੀ ਲੜਾਈ ਜਿਹੜੀ ਚੱਲਦੀ ਆਉਂਦੀ ਆ, ਪਰ ਇੱਥੇ ਪੁਲਿਸ ਸਿਆਸੀ ਗੱਠਜੋੜ ਹੋ ਕੇ ਸਾਡੀਆਂ ਜ਼ਮੀਨਾਂ ਤੇ ਕਬਜ਼ਾ ਕਰਨ ਲੱਗੇ ਹੋਏ ਆ। ਇਹ ਦੋ ਹਜ਼ਾਰ ਇੱਕੀ ਦੇ ਵਿੱਚ ਵੀ ਹੋਇਆਗਾ, ਛੇਵੇਂ ਮਹੀਨੇ ਦੀ ਇੱਕੀ ਤਰੀਕ ਨੂੰ ਸਾਡੇ ਤੇ ਉਹ ਕਬਜ਼ੇ ਕੀਤੇ ਸੀ ਨਜਾਇਜ਼ ਇਹਨਾਂ ਨੇ, ਤੇ ਅਸੀਂ ਉਹ ਕਬਜ਼ੇ ਰੋਕੇ ਆ ਉਦੋਂ ਵੀ। ਉਦੋਂ ਇਹਨਾਂ ਨੇ ਪੁਲਿਸ ਪੁਲਿਸ ਸਿਆਸੀ ਗੱਠਜੋੜ ਵੱਲੋਂ ਸਾਡੇ ਕਿਸਾਨਾਂ ਉੱਤੇ ਗੱਡੀਆਂ ਗੋਲੀਆਂ ਵੀ ਭਰਾਈਆਂ ਗਈਆਂ, ਸਾਡੇ ਬਾਰਾਂ ਤੇਰਾਂ ਬੰਦੇ ਜਿਹੜੇ ਉਹ ਫੱਟੜ ਵੀ ਕੀਤੇ ਗਏ ਆ। ਉਹ ਹਜੇ ਸਾਡੇ ਕੋਰਟ 'ਚ ਕੇਸ ਚੱਲੀ ਜਾਂਦੇ ਆ, ਪਰ ਇੱਥੋਂ ਦੀ ਹਾਕਮ ਸਰਕਾਰ ਪਤਾ ਨਹੀਂ ਕਿਹਦੀ ਸਹਿ ਤੇ ਹੁਣ ਫੇਰ, ਕਿਉਂਕਿ ਪੁਲਿਸ ਸਿਆਸੀ ਗੱਠਜੋੜ ਦੀ ਸਹਿ ਆ, ਇਸ ਕਰਕੇ ਉਹ ਹੁਣ ਵੀ ਕੱਲ ਪਰਸੋਂ ਵੱਟ ਪਾ ਗਿਆ ਇਸ ਕਿਸਾਨ ਦੇ ਵਾਹਨ ਦੇ ਵਿੱਚ, ਤੇ ਉਹ ਕਹਿੰਦਾ ਰਜਿਸਟਰੀ ਆ, ਰਜਿਸਟਰੀ ਹੋਊਗੀ ਭਰਾਵਾ। ਅਸੀਂ ਹੁਣ ਕਿਹਾਗਾ ਵੀ ਰਜੀਮ ਕਰਾ ਲਾ ਭਰਾਵਾ, ਜਿੱਥੇ ਤੇਰੀ ਬਣਦੀ ਆ ਉੱਥੇ ਲੈ ਲਾ, ਪਰ ਰਜਿਸਟਰੀ ਦੇ ਵਿੱਚ ਤੂੰ ਕਬਜ਼ਾ ਲੈਤਾ ਦਿਖਾਈ ਜਾਂਦਾਗਾ, ਫਿਰ ਸਾਡੇ ਨਾਲ ਕਿਉਂ ਲੜਦਾਗਾ? ਇਸ ਕਰਕੇ ਜਿਹੜੀ ਉਹ ਪੁਲਿਸ ਸਿਆਸੀ ਅੱਠ ਜੋੜਾ ਵੀ ਦੋ ਦੋ ਲੱਖ ਨੂੰ ਲੈ ਕੇ, ਤਿੰਨ ਤਿੰਨ ਲੱਖ ਨੂੰ ਲੈ ਕੇ ਅਸੀਂ ਇਹ ਜ਼ਮੀਨਾਂ ਤੇ ਜਬਰੀ ਕਬਜ਼ਾ ਕਰਾਂਗੇ। ਪਰ ਅਸੀਂ ਇਧਰੋਂ ਜਥੇਬੰਦੀ ਨੇ ਫੈਸਲਾ ਲਿਆ ਹੋਇਆ ਸੀ ਆਪਦੇ ਨਗਰ ਕੰਨੂ। ਅੱਜ ਸਾਰਾ ਨਗਰ ਖੜਾ, ਸਾਡੀਆਂ ਮਾਵਾਂ ਭੈਣਾਂ ਖੜੀਆਂ, ਸਾਡੇ ਵੀਰ ਖੜੇ ਆ, ਸਾਰੇ ਕਿਸਾਨ ਖੜੇ ਆ। ਜੇ ਅੱਜ ਇਹ ਇਕੱਲੇ ਕਿਸਾਨ ਤੇ ਉਹ ਹਮਲਾ ਹੋਣਾ, ਇਹ ਕੱਲ ਨੂੰ ਕੁੱਲ ਜ਼ਮੀਨਾਂ ਤੇ ਹਮਲਾ ਹੋਣਾਗਾ, ਤੇ ਕੁੱਲ ਜ਼ਮੀਨਾਂ ਸਾਡੀਆਂ ਪੂਰੇ ਪੰਜਾਬ ਦੀਆਂ ਖੋਹਣ ਲੱਗੇ ਹੋਏ ਆ ਇੱਥੋਂ ਦਾ। ਇਸ ਕਰਕੇ ਪੁਲਿਸ ਸਿਆਸੀ ਗੱਠਜੋੜ ਦੀ ਸਹਿ ਤੇ ਉਹ ਵੱਟ ਪਾ ਕੇ ਗਿਆਗਾ। ਹੁਣ ਅਸੀਂ ਬਣਦੀ ਉਹਤੇ ਕਾਰਵਾਈ ਕਰਾ ਕੇ ਆਏ ਆ, ਰਪਟ ਪਾ ਕੇ ਆਏ ਆ, ਪਰ ਉੱਥੇ ਵੀ ਕੋਈ ਸੁਣਨ ਨੂੰ ਤਿਆਰ ਨਹੀਂ ਸੀਗਾ, ਰਪਟ ਲਿਖਣ ਨੂੰ ਤਿਆਰ ਨਹੀਂ ਸੀ। ਕਹਿੰਦੇ ਕੋਰਟ ਦਾ ਮੈਟਰ ਆ। ਵੀ ਠੀਕ ਆ, ਜਦੋਂ ਬੰਦੇ ਨੇ ਰਪਟ ਪਾ ਸਾਡੇ ਤੇ ਵੱਟ ਪਾ ਕੇ ਗਿਆ, ਰਪਟ ਲਿਖਾਉਣ ਦਾ ਸਾਡਾ ਫਰਜ਼ ਬਣਦਾ ਹੈਗਾ। ਅਸੀਂ ਕਹਿ ਕੇ ਆਏ ਆ ਵੀ ਬਕਾਇਦਾ ਅਸੀਂ ਜਾ ਕੇ ਉੱਥੇ ਹੁਣ ਵੱਟ ਢਾਵਾਂਗੇ। ਇਸ ਕਰਕੇ ਅਸੀਂ ਜਿਹੜੀ ਉਹ ਵੱਟ ਆਹ ਪਾਈ ਹੋਈ ਸੀ, ਜਿਹਨਾਂ ਦਾ ਕਬਜ਼ਾ ਕਰਨ ਦੀ ਕੋਸ਼ਿਸ਼ ਕਰੀ ਸੀਗੀ, ਪਰ ਉਹ ਕਬਜ਼ਾ ਅਸੀਂ ਨਹੀਂ ਆਪਦਾ ਲੈ ਲਿਆ, ਕਬਜ਼ਾ ਸਾਡੇ ਕੋਲ ਹੀ ਇਹ।
ਸਾਡੀ ਇੱਥੇ ਕਣਕ ਬੀਜੀ ਹੋਈ ਆ, ਕਣਕ ਪੱਟ ਕੇ ਉਹ ਨੁਕਸਾਨ ਕਰਕੇ ਗਿਆ ਵੱਡਾ ਪੱਧਰ ਤੇ। ਇਸ ਕਰਕੇ ਅਸੀਂ ਜੇ ਕੋਈ ਐ ਸਾਡੀਆਂ ਜ਼ਮੀਨਾਂ ਤੇ ਹੋਰ ਚੜ੍ਹ ਕੇ ਆਊਗਾ, ਫੇਰ ਸਾਤੋਂ ਬਰਦਾਸ਼ਤ ਨਹੀਂ ਹੋਣਾ। ਚਾਹੇ ਸਾਡੇ ਜ਼ਮੀਨਾਂ ਪਿੱਛੇ ਸਿਰ ਲੱਗਦੇ ਆਏ ਆ, ਲਾਵਾਂਗੇ ਸਿਰ, ਦੇਵਾਂਗੇ ਕੁਰਬਾਨੀਆਂ ਭਰਾਵੋ। ਜੇ ਸਾਡੇ ਜਵਾਕਾਂ ਦਾ ਅਸੀਂ ਕਿੱਤਾ ਬਚਾਉਣਾ, ਜਵਾਕਾਂ ਦੇ ਚਾਰ ਓਰੇ ਬਚਾਉਣੇ ਆ, ਅਸੀਂ ਐਂ ਜਬਰੀ ਕਿਸੇ ਨੂੰ ਜ਼ਮੀਨਾਂ ਦੇ ਵਿੱਚ ਨਹੀਂ ਵੰਡ ਦੇਵਾਂਗੇ। ਇਹ ਸਾਡਾ ਨਿਆਉਣ ਲੰਗਰ ਕਿੰਨੀਆਂ ਸਾਡਾ ਜਿਹੜਾ ਮਾਲਕੀ ਹੱਕਾਂ ਨੂੰ ਲੈ ਕੇ ਸੰਘਰਸ਼ ਆ ਲਗਾਤਾਰ ਜਾਰੀ ਆ। ਇਸ ਕਰਕੇ ਅਸੀਂ ਜਿਹੜਾ ਅੱਜ ਕਬਜ਼ਾ ਆ ਬਾਹਰ ਵਾਪਸ ਕਰਾਇਆ ਗਿਆ ਭਰਾਵੋ। ਉਹਨੇ ਇਸ ਕਰਕੇ ਇੱਥੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰੀ ਸੀਗੀ। ਆਹ ਲੋਕਾਂ ਦੇ ਸਹਿਯੋਗ ਨਾਲ ਲੋਕਾਂ ਨੇ ਪਿੰਡ ਦਾ ਇਕੱਠ ਕਰਕੇ ਲੋਕਾਂ ਦੇ ਘਰ ਘਰ ਗੱਲ ਗਾ ਕੇ, ਚੁੱਲ੍ਹੇ ਚੁੱਲ੍ਹੇ ਤੇ ਗੱਲ ਜਾ ਕੇ ਵੀ ਇਹੋ ਜਿਹਾ ਕੁਛ ਬਣਨ ਦਾ ਤਾਂ ਫਿਰ ਭਰਾਵੋ ਆ ਜਾਓ ਆਪਦੀ ਆਈ ਤੇ। ਆਹ ਲੋਕ ਆਏ ਹੋਏ ਆ ਹੁਣ ਆਪਦੀ ਆਈ ਤੇ ਭਰਾਵੋ, ਆਹ ਲੋਕਾਂ ਦੀ ਤਾਕਤ ਆ, ਲੋਕ ਆਪਦਾ ਇਸ ਗੱਲ ਨੂੰ ਬੋਲਣਗੇ। ਤੇ ਪਰ ਇੱਥੇ ਪੁਲਿਸ ਸਿਆਸੀ ਗੱਠਜੋੜ ਆ ਜਿਹੜਾ ਉਹ ਸਾਡੀਆਂ ਕੁੱਲ ਜ਼ਮੀਨਾਂ ਦੱਬਣ ਲੱਗੇ ਹੋਏ ਆ। ਇਹ ਵੋਟ ਬਟੋਰੂ ਪਾਰਟੀਆਂ ਤੋਂ ਝਾਕ ਮਿਟਾ ਕੇ ਕਿਰਤੀ ਲੋਕ ਆਪ ਇਕੱਠੇ ਹੋ ਜਾਣ, ਆਪਦਾ ਕਿਰਤੀ ਕਿੱਤਾ ਬਚਾਉਣਾ ਜੀ, ਸਾਨੂੰ ਆਪ ਇਕੱਠਾ ਹੋਣਾ ਪੈਣਾ ਭਰਾਵੋ। ਇਸ ਕਰਕੇ ਅਸੀਂ ਇਹ ਜ਼ਮੀਨ ਦਾ ਕਬਜ਼ਾ ਜਿਹੜਾ ਲਿਆ।
ਤੇ ਤੁਸੀਂ ਦੇਖ ਰਹੇ ਹੋ ਇੱਥੇ ਵੱਡੀ ਗਿਣਤੀ 'ਚ ਕਿਸਾਨ ਤੇ ਸਾਡੀਆਂ ਮਾਵਾਂ ਭੈਣਾਂ ਤੇ ਵੀਰ
ਉਹ ਤੋਂ ਬਾਅਦ
ਪਹੁੰਚ ਰਹੇ ਆ।
ਬਾਕੀ ਸਾਡੀਆਂ ਰਜਿਸਟਰੀਆਂ ਬੋਲਦੀਆਂ ਹੋਰ ਵੀ।
ਤੇ ਬਾਕੀ ਜਿਹੜਾ ਕਿਸਾਨਾਂ ਦੀਆਂ ਰਜਿਸਟਰੀਆਂ ਜ਼ਬਰ ਹੋ ਰਹੀਆਂ ਕਿਸੇ ਦੇ ਰਕਬੇ ਦੇ ਵਿੱਚੋਂ, ਲੋਕ ਲਾਲਚ ਪੱਖ ਲੈ ਕੇ ਤੇ ਵੱਡੀ ਗਿਣਤੀ 'ਚ ਲੋਕ ਰਜਿਸਟਰੀਆਂ ਨੇ ਜਿਹੜੀਆਂ ਕਰਾ ਰਹੇ ਆ, ਕਿਉਂਕਿ ਪਿੰਡ ਦੇ ਵਿੱਚ ਆਉਣ ਵਾਲੇ ਸਮੇਂ 'ਚ ਵੱਡਾ ਕੋਈ ਸੰਕਟ ਆਉਣ ਦਾ ਪੂਰਾ ਹੀ ਖਤਰਾ ਗਾ। ਤੇ ਅੱਜ ਲੋਕ ਆ ਜਿਹੜੇ ਇਕੱਠੇ ਹੋਏ ਆ ਤੇ ਇਕੱਠੇ ਹੋ ਕੇ ਆ ਵੱਟ ਆ ਜਿਹੜੀ ਢਵਾਈ ਗਈ ਆ ਤੇ ਤੁਸੀਂ ਦੇਖ ਰਹੇ ਹੋ।
ਨਾਲ ਅਸੀਂ ਥੋੜੀ ਜਿਹੀ ਇਹਦੇ ਵਿੱਚ ਗੱਲ ਹੋਰ ਐਡ ਕਰਨੀ ਚਾਹੁੰਦੇ ਆ, ਕਿਉਂਕਿ ਸਾਡਾ ਜਿਹੜੇ ਮਾਲਕ ਨੂੰ ਲੈ ਕੇ ਅਸੀਂ ਉਹ ਭਰਾਵਾਂ ਨੂੰ ਵੀ ਬੇਨਤੀ ਕਰਦੇ ਆ, ਇੱਕ ਦੂਜੇ ਦੇ ਖਾਤਿਆਂ ਦੇ ਵਿੱਚੋਂ ਜਿਹੜੇ ਉਹ ਖੇਵਟਾਂ ਦੇ ਵਿੱਚੋਂ ਜ਼ਮੀਨ ਕਰਾਉਂਦੇ ਆ ਵੀ ਸਸਤੀ ਲੈ ਕੇ ਸਾਲ ਕੇ ਜਾਂ ਕਬਜ਼ਾ ਲੈ ਲਾਂਗੇ, ਉਹ ਮਤ ਸੋਚਣ ਇਸ ਗੱਲ ਨੂੰ, ਇਹਨਾਂ ਗੱਲਾਂ 'ਚ ਨਾ ਪੈਣ, ਕਿਉਂਕਿ ਪੁਲਿਸ ਸਿਆਸੀ ਸਾਡੇ ਕੋਲ ਸਾਡਾ ਭੇੜ ਪਵਾਉਣਾ ਚਾਹੁੰਦੇ ਆ। ਅਸੀਂ ਉਹ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਆ ਵੀ ਭਰਾਵੋ ਇੱਕ ਦੂਜੇ ਦੀ ਖੇਵਟ ਉੱਤੇ ਨਾ ਕਰਾਓ। ਬਾਕੀ ਸਾਡੀ ਜਿਹੜੀ ਗੱਲ ਆ ਜਥੇਬੰਦੀ ਤੇ ਸਾਡੀ ਗੱਲ ਟੁੱਟੀ ਹੋਈ ਆ, ਦੋ ਲੱਖ ਦੇ ਹਿਸਾਬ ਨਾਲ ਸਾਡਾ ਜਿਹੜਾ ਰੇਟ ਬਣਿਆ ਹੋਇਆ ਹੈਗਾ ਵੀ ਜਿਹਦੇ ਵਿੱਚ ਭਾਈ ਉਹਦੀ ਲੀਗਲ ਦੀ ਆ ਉਹ ਕਰਾ ਸਕਦਾ, ਪਰ ਇੱਕ ਦੂਜੇ ਦੀ ਖੇਵਟ ਦੇ ਵਿੱਚ ਇਹ ਨਾ ਵੜਨ। ਇਸ ਕਰਕੇ ਅਸੀਂ ਇਹ ਵੀ ਸਾਰਿਆਂ ਨੂੰ ਦੱਸਣਾ ਚਾਹੁੰਦੇ ਆ ਵੀ ਨਾ ਭਾਈ ਇੱਕ ਦੂਜੇ ਖੇਵਟ ਦੇ ਵਿੱਚ ਨਾ ਵੜੋ, ਇਹ ਨਹੀਂ ਕੁਛ ਬਣਨਾ ਤੇ ਅਸੀਂ ਇਹ ਕਬਜ਼ੇ ਨਹੀਂ ਹੋਣ ਦੇਣੇ।
ਤੇ ਤੁਸੀਂ ਦੇਖ ਰਹੇ ਹੋ ਗੁਲਾਬ ਸਿੰਘ ਬਲਾਕ ਦੇ ਪ੍ਰਧਾਨ ਨੇ, ਉਹਨਾਂ ਨੇ ਗੱਲਬਾਤ ਕੀਤੀ ਆ ਤੇ ਵੱਡੀ ਗਿਣਤੀ ਦੇ ਵਿੱਚ। ਚੱਲ ਨਾਰੇ ਤਾਂ ਲਾ ਦਿਓ, ਉਹ ਗੇਲੀ ਨਾਰੇ ਤਾਂ ਲਾ ਦਿਓ।
ਲੋਕ ਏਕਤਾ ਜਿੰਦਾਬਾਦ ਜ਼ਮੀਨਾਂ ਤੇ ਜਬਰੀ ਕਬਜ਼ੇ ਨਹੀਂ ਹੋਣ ਦੇਵਾਂਗੇ,
ਜਿੰਦਾਬਾਦ ਜਿੰਦਾਬਾਦ। ਨਹੀਂ ਹੋਣ ਦਿਆਂਗੇ, ਨਹੀਂ।
ਜ਼ਮੀਨਾਂ।